ਓ ਗੁਗਲੂ, ਗੁਗਲੂ, ਗੁਗਲੂ ਕਿੱਥੇ ਸਾਡਾ? ਸਾਡਾ ਕਿਊਟੂ ਕਿਊਟੂ ਕਿੱਥੇ ਆ? ਚੱਲੀਏ? ਹੈਂ? ਡਾਕਟਰ ਚੱਲੀਏ? ਹੈਂ? ਆ ਡਾਕਟਰ ਦੇ ਚੱਲੀਏ।
ਡਾਕਟਰ ਕੋਲ ਜਾਣ ਲੱਗੇ ਆਪਾਂ। ਇਹ 10 ਜਾਂ 15 ਦਿਨ ਦਾ ਬੱਚਾ ਹੈ। ਇਹ ਆਪਣੇ ਕੋਲ ਕਿਵੇਂ ਤੇ ਕਿੱਥੋਂ ਆਇਆ, ਇਹ ਬਾਅਦ ਵਿੱਚ ਦੱਸਦੇ ਆਂ। ਤੇ ਆਪਾਂ ਪਹੁੰਚ ਗਏ ਹਸਪੀਟਲ। ਡਾਕਟਰ ਸਾਹਿਬ ਨੂੰ ਚੈੱਕ ਕਰਵਾ ਲਈਏ ਤੇ ਇਹਦੀਆਂ ਕਾਫੀ ਪ੍ਰੋਬਲਮ ਆ, ਉਹ ਵੀ ਤੁਹਾਨੂੰ ਬਾਅਦ ਚ ਦੱਸਦੇ ਆਂ ਕੀ ਕੀ ਪ੍ਰੋਬਲਮਸ ਨੇ। ਤੇ ਆਪਾਂ ਚੈੱਕਅਪ ਕਰਵਾ ਲਿਆ ਤੇ ਆਪਾਂ ਘਰ ਨੂੰ ਵਾਪਸ ਜਾਣ ਲੱਗੇ ਆਂ। ਡਾਕਟਰ ਸਾਹਿਬ ਨੇ ਇਹਦੀਆਂ ਮੈਡੀਸਨ ਲਿਖਤੀਆਂ ਤੇ ਆਪਾਂ ਮੈਡੀਕਲ ਤੋਂ ਲੈ ਵੀ ਲਈਆਂ ਤੇ ਜਿੰਨੀ ਜਿੰਨੀ ਮਾਤਰਾ 'ਚ ਇਹਨੂੰ ਦੇਣੀਆਂ ਨੇ, ਉਹ ਘਰੇ ਜਾ ਕੇ ਦੇਵਾਂਗੇ। ਇਹ ਵਾਲੀਆਂ ਜੀ ਇਹਦੀਆਂ ਮੈਡੀਸਨ ਨੇ ਤੇ ਇੱਕ ਇਹਦੇ ਵਿੱਚ ਖੂਨ ਦੀ ਕਮੀ ਆ, ਡਾਕਟਰ ਨੇ ਦੱਸਿਆ, ਤੇ ਦੂਜਾ ਇਹਦੇ ਪੇਟ 'ਚ ਪ੍ਰੋਬਲਮ ਆ, ਉਹਦੀ ਮੈਡੀਸਨ ਆ। ਇਹ ਵਾਲੀ ਮੈਡੀਸਨ 0.5 ml ਦੇਣੀ ਹੈ ਇੱਕ ਟਾਈਮ, ਇਹ ਬਲੱਡ ਦੀ ਹੈ, ਤੇ ਦੂਸਰੀ 1 ml ਦੇਣੀ ਹੈ ਤਿੰਨ ਟਾਈਮ, ਉਹ ਪੇਟ ਲਈ ਹੈ। ਤੇ ਜਿੱਦਾਂ ਹੀ ਡਾਕਟਰ ਨੇ ਕਿਹਾ, ਉਸੇ ਤਰ੍ਹਾਂ ਹੀ ਆਪਾਂ ਇਹਨੂੰ ਦਵਾਂਗੇ। ਇਸ ਤੋਂ ਬਗੈਰ ਵੀ ਇਹਦੀ ਪ੍ਰੋਬਲਮਾਂ ਨੇ, ਜਿੱਦਾਂ ਇਹਦੇ ਤੁਸੀਂ ਲੱਤ ਦੇਖ ਸਕਦੇ ਹੋ, ਕਾਫੀ ਸੁੱਜੀ ਹੋਈ ਹੈ, ਨੀਚੇ ਬਹੁਤ ਘੱਟ ਲਾਉਂਦੀ ਹੈ ਇਹ। ਤੇ ਪੇਟ ਵੀ ਦੇਖੋ ਨੀਲਾ ਹੋਇਆ ਹੋਇਆ, ਇਹ ਤੇ ਵੀ ਕਾਫੀ ਸੋਜ ਆਈ ਹੋਈ ਹੈ। ਇਹ ਇਸ ਤਰ੍ਹਾਂ ਜਿੱਦਾਂ ਕਿਸੇ ਚੀਜ਼ ਦੇ ਵਿੱਚ ਫਸੀ ਹੋਵੇ ਜਾਂ ਉੱਤੇ ਕੋਈ ਇਹਦੇ ਵਜ਼ਨ ਪਿਆ ਹੋਵੇ, ਕਿਸੇ ਨੇ ਖਿੱਚ ਕੇ ਬਾਹਰ ਕੱਢੀ ਹੋਵੇ। ਬਾਕੀ ਇਹ ਬੱਚਾ ਮੇਰੇ ਹਸਬੈਂਡ ਨੂੰ ਮਿਲਿਆ ਤੇ ਉਹ ਜਿੱਥੇ ਜੌਬ ਕਰਦੇ ਨੇ, ਹੋ ਸਕਦਾ ਆਪਣੀ ਮਾਂ ਨਾਲੋਂ ਵਿਛੜ ਗਿਆ ਤੇ ਬਾਕੀ ਭੈਣ ਭਰਾਵਾਂ ਨੂੰ ਲੈ ਕੇ ਉਹ ਕਿਤੇ ਹੋਰ ਚਲੀ ਗਈ ਹੋਵੇ। ਬੱਚੇ ਦੀ ਹਾਲਤ ਕਾਫੀ ਖਰਾਬ ਸੀ, ਅੱਖਾਂ 'ਚੋਂ ਵੀ ਪਾਣੀ ਨਿਕਲਦਾ ਸੀ, ਵਿਚਾਰਾ ਬਿਲਕੁਲ ਬੌਂਦਲਿਆ ਪਿਆ ਸੀ। ਤਦ ਹੀ ਸਭ ਤੋਂ ਪਹਿਲਾਂ ਆਪਾਂ ਬੱਚੇ ਨੂੰ ਹਸਪੀਟਲ ਲੈ ਕੇ ਗਏ। ਇਹ ਜੀ ਆਪਣਾ ਖਰਗੋਸ਼ ਹੈ। ਇਹ ਵੀ ਆਪਾਂ ਨੂੰ ਇਹ ਜਿੱਦਾਂ ਬਿੱਲੀ ਦਾ ਬੱਚਾ ਮਿਲਿਆ, ਇਸੇ ਤਰ੍ਹਾਂ ਹੀ ਮਿਲਿਆ ਸੀ। ਕਿਸੇ ਨੇ ਇਹਨੂੰ ਛੱਡਿਆ ਹੋਇਆ ਸੀ। ਕੁੱਤਿਆਂ ਤੋਂ ਡਰਦਾ, ਇਹ ਵੀ ਮੇਰੇ ਹਸਬੈਂਡ ਦੀਆਂ ਲੱਤਾਂ ਦੇ ਵਿੱਚ ਆ ਕੇ ਬੈਠ ਗਿਆ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਮੈਂ ਘਰੇ ਲਿਆਵਾਂ। ਮੈਂ ਕਿਹਾ ਕੋਈ ਗੱਲ ਨਹੀਂ, ਲੈ ਆਓ। ਤੇ ਇਹ ਦੇਖੋ, ਇਹਦੀ ਵੀ ਇੱਕ ਅੱਖ ਖਰਾਬ ਆ ਵਿਚਾਰੇ ਦੀ, ਇਹਦੇ ਵੀ ਮੈਡੀਸਨ ਚੱਲਦੀ ਆ ਅੱਖ ਦੀ। ਬਾਕੀ ਤੁਸੀਂ ਕੋਈ ਵੀ ਜਾਨਵਰਾਂ ਦੇ ਨਾਲ ਇੰਜ ਨਾ ਕਰਿਆ ਕਰੋ। ਇਹਨਾਂ ਵਿਚਾਰਿਆਂ ਨੂੰ ਅਗਰ ਜੇ ਤੁਸੀਂ ਰੱਖ ਲਿਆ ਤਾਂ ਰੱਖਣ ਤੋਂ ਬਾਅਦ ਨਾ ਛੱਡਿਆ ਕਰੋ। ਅਗਰ ਤੁਹਾਨੂੰ ਕੋਈ ਬਾਹਰ ਵੈਸੇ ਹੀ ਲਵਾਰਸ ਮਿਲਦਾ ਵਿਚਾਰਾ, ਜਿੱਦਾਂ ਹੀ ਬਿੱਲੀ ਦਾ ਛੋਟਾ ਜਿਹਾ ਬੱਚਾ, ਜੇ ਇਹਨੂੰ ਆਪਾਂ ਨਾ ਲੈ ਕੇ ਆਉਂਦੇ ਤੇ ਕੁੱਤਿਆਂ ਨੇ ਖਾ ਜਾਣਾ ਸੀ। ਤੇ ਬਾਕੀ ਜਿੱਦਾਂ ਖਰਗੋਸ਼ ਆ, ਉਹ ਕਿਸੇ ਨੇ ਰੱਖ ਕੇ ਛੱਡਤਾ, ਰੱਖ ਕੇ ਕਿਉਂ ਛੱਡਣਾ? ਅਗਰ ਉਹਨੂੰ ਕੋਈ ਪ੍ਰੋਬਲਮ ਆ ਤਾਂ ਉਹਦਾ ਟਰੀਟਮੈਂਟ ਕਰਵਾਓ। ਇਹ ਬਹੁਤ ਮਾੜੀ ਗੱਲ ਆ। ਲਓ ਜੀ, ਆਪਾਂ ਦੁੱਧ ਪਿਲਾਉਣ ਲੱਗੇ ਆ। ਡਾਕਟਰ ਨੇ ਕਿਹਾ ਪਤਲਾ ਜਿਹਾ ਕਰਕੇ ਇਹਨੂੰ ਦੁੱਧ ਦੇਣਾ। ਤੇ ਇਹ ਸ਼ੀਸ਼ੀ ਨਾਲ ਟਰਾਈ ਕਰ ਰਹੇ ਆ, ਪਰ ਇਹ ਤੋਂ ਪੀਤਾ ਨਹੀਂ ਜਾ ਰਿਹਾ। ਤੇ ਫਿਰ ਆਪਾਂ ਕੌਲੀ ਰੱਖ ਕੇ ਦੇਖੀ ਆ, ਕੌਲੀ ਨਾਲ ਵੀ ਬਸ ਇੱਕ ਦੋ ਜੀਭਾਂ ਲਗਾਈਆਂ ਉਹਨੇ, ਹਲੇ ਵਿਚਾਰੀ ਨੂੰ ਪੀਣਾ ਨਹੀਂ ਆਉਂਦਾ। ਕੈਮਰੇ ਥੋੜ੍ਹੀ ਵੱਡੀ ਆ ਰਹੀ ਹੈ, ਵੈਸੇ ਬਹੁਤ ਜ਼ਿਆਦਾ ਛੋਟੀ ਆ। ਤੇ ਹੁਣ ਆਪਾਂ ਡਰੌਪ ਨਾਲ ਟਰਾਈ ਕਰਨ ਲੱਗੇ ਆ, ਡਰੌਪ ਨਾਲ ਹੀ ਪੀ ਰਹੀ ਹੈ। ਹੁਣ ਜੀ ਰਾਤ ਦਾ ਟਾਈਮ ਹੋ ਗਿਆ, ਦੇਖੋ ਦੁੱਧ ਪੀ ਕੇ ਆਰਾਮ ਨਾਲ ਸੁੱਤੀ ਪਈ ਆ। ਹੋਰ ਆਪਾਂ ਇਹਨੂੰ ਖਾਣ ਨੂੰ ਕੀ ਕੀ ਦੇ ਸਕਦੇ ਆ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਅੱਗੇ ਅੱਗੇ ਇਹਨੇ ਗਰੋ ਕਰਨਾ।
ਤੇ ਆਪਾਂ ਨੂੰ ਜ਼ਿਆਦਾ ਪਤਾ ਨਹੀਂ, ਫਿਰ ਵੀ ਆਪਾਂ 100% ਕੋਸ਼ਿਸ਼ ਕਰਾਂਗੇ ਇਹਦੀ ਵਧੀਆ ਟੇਕ ਕੇਅਰ ਕਰਨ ਦੀ। ਇਹ ਆਪਣਾ ਖਰਗੋਸ਼ ਆ ਤੇ ਨੀਚੇ ਆਪਣਾ ਬਿੱਲੀ ਦਾ ਬੱਚਾ ਜਿਹੜਾ ਇਹ ਸੁੱਤਾ ਪਿਆ। ਹਾਲਤ ਕੱਲ੍ਹ ਨਾਲੋਂ ਵਧੀਆ ਤੇ ਉੱਪਰ ਪੱਖਾ ਚੱਲਦਾ। ਬਾਕੀ ਇਹ ਪਿੰਜਰਾ ਜਿਹੜਾ ਇਹ ਚਿੜੀਆਂ ਵਾਲਾ, ਪਹਿਲਾਂ ਆਪਣੇ ਕੋਲੇ ਜਿਹੜੀਆਂ ਕਲਰ ਚਿੜੀਆਂ ਹੁੰਦੀਆਂ ਨੇ ਉਹ ਸੀ। ਦੂਜੇ ਦਿਨ ਤੁਸੀਂ ਦੇਖ ਸਕਦੇ ਹੋ, ਦੇਖੋ ਇਹ ਕਾਫੀ ਐਕਟਿਵ ਹੋ ਗਿਆ। ਦੇਖੋ ਕਿੱਦਾਂ ਬੈਠਾ ਹੋਇਆ, ਚੱਪਲ ਨਾਲ ਪੰਗੇ ਲੈ ਰਿਹਾ। ਇਹ ਆ ਜੀ ਆਪਣੀ ਤੀਜੇ ਦਿਨ ਦੀ ਸਵੇਰ ਤੇ ਦੇਖੋ ਅੱਜ ਕਿੰਨਾ ਨਜ਼ਾਰੇ ਨਾਲ ਸੌਂ ਰਿਹਾ, ਦੇਖੋ ਕਿੱਦਾਂ ਕਰਦਾ। ਤੇ ਅੱਜ ਹੋਰ ਵੀ ਜ਼ਿਆਦਾ ਐਕਟਿਵ ਆ ਇਹ ਕੱਲ੍ਹ ਨਾਲੋਂ। ਜਿੱਦਾਂ ਜਿੱਦਾਂ ਦਿਨ ਬੀਤ ਰਹੇ ਆ, ਮੈਡੀਸਨ ਦੇ ਰਹੇ ਆ ਤੇ ਹੁਣ ਦੁੱਧ ਪੀਂਦਾ, ਹੁਣ ਦਹੀਂ ਵੀ ਖਾ ਲੈਂਦਾ ਤੇ ਪਤਲਾ ਪਤਲਾ ਕਰਕੇ ਇਹਨੂੰ ਦਹੀਂ ਦੇਣਾ ਸ਼ੁਰੂ ਕੀਤਾ ਕੱਲ੍ਹ ਦਾ ਹੀ। 2 ਦਿਨ ਦੁੱਧ ਦਿੱਤਾ ਤੇ ਦਹੀਂ ਇਹਨੂੰ ਜ਼ਿਆਦਾ ਪਸੰਦ ਆ। ਤੇ ਦੇਖੋ ਆ ਗਿਆ, ਹੁਣ ਇਹ ਬੁਲਾਏ ਤੇ ਕੋਲ ਆਂਦਾ, ਥੋੜ੍ਹੀ ਥੋੜ੍ਹੀ ਐਕਟੀਵਿਟੀ ਕਰਨ ਲੱਗ ਗਿਆ। ਆ ਦੇਖੋ ਪਛਾਣਨ ਲੱਗ ਗਿਆ ਸਾਨੂੰ। ਅੱਜ ਤਾਂ ਦੁਪਹਿਰੇ ਬਹੁਤ ਜ਼ਿਆਦਾ ਖੇਡਿਆ ਤੇ ਤੁਸੀਂ ਦੇਖ ਸਕਦੇ ਹੋ ਹੈਪੀ ਦੀ ਚੱਪਲ ਆ, ਚੱਪਲ ਦੇ ਨਾਲ ਤਾਂ ਇੰਨੇ ਜ਼ਿਆਦਾ ਪੰਗੇ ਲੈਂਦਾ ਨਾ ਇਹ। ਦੇਖੋ ਕੀ ਕਰਦਾ ਇਹ, ਹੈਪੀ ਨਾਲ ਹੁਣ ਲੱਗਿਆ ਹੋਇਆ ਖੇਡਣ, ਪੰਜੇ ਮਾਰ ਮਾਰ ਕੇ। ਹੁਣ ਸਾਡੇ ਨਾਲ ਕਾਫੀ ਰਲ ਮਿਲ ਗਿਆ ਤੇ ਐਕਟਿਵ ਵੀ ਬਹੁਤ ਹੋ ਗਿਆ ਹੁਣ, ਦਿਨੋਂ ਦਿਨ ਇਹ ਐਕਟਿਵ ਹੁੰਦਾ ਜਾਂਦਾ। ਇੱਥੇ ਜੀ ਇਹਨੂੰ ਪੂਰਾ ਇੱਕ ਹਫ਼ਤਾ ਹੋ ਗਿਆ ਤੇ ਹੁਣ ਇਹ ਖੁਦ ਦਹੀਂ ਖਾਣ ਲੱਗ ਗਿਆ ਤੇ ਹੁਣ ਸਾਨੂੰ ਡਰੋਪ ਨਾਲ ਨਹੀਂ ਦੇਣਾ ਪੈਂਦਾ। ਅੱਗੇ ਰਾਤ ਨੂੰ ਇੱਕ ਇੱਕ ਘੰਟੇ ਬਾਅਦ, 2 ਘੰਟਿਆਂ ਬਾਅਦ ਉੱਠ ਕੇ ਡਰੋਪ ਨਾਲ ਥੋੜ੍ਹਾ ਥੋੜ੍ਹਾ ਦੁੱਧ ਦਿੰਦੇ ਸੀ, ਫਿਰ ਇੱਦਾਂ ਹੀ ਹਲਕਾ ਹਲਕਾ ਦਹੀਂ ਦਿੰਦੇ ਸੀ, ਬਾਰ-ਬਾਰ ਉੱਠਦੇ ਸੀ। ਹੁਣ ਇਹ ਖੁਦ ਹੀ ਖਾ ਲੈਂਦਾ। ਇੱਥੇ ਦੇਖੋ ਇਹ ਅੱਖਾਂ ਬੰਦ ਕਰਕੇ ਖਾਣ ਲੱਗਿਆ ਹੋਇਆ, ਅੱਖਾਂ ਮੀਚੀਆਂ ਹੋਈਆਂ ਨੇ ਜਿੱਦਾਂ ਨੀਂਦ 'ਚ ਹੁੰਦਾ। ਇਹਦਾ ਨਾਂ ਰੱਖਤਾ ਜੀ ਆਪਾਂ ਮਾਣੋ। ਮਾਣੋ ਦੇਖੋ ਆਪਣੀ ਬਹੁਤ ਹੀ ਕਿਊਟ ਲੱਗਣ ਲੱਗ ਗਈ। ਸ਼ਾਮ ਦੇ ਟਾਈਮ ਖਰਗੋਸ਼ ਤੇ ਇਹਨੂੰ ਆਪਾਂ ਇਕੱਠੇ ਹੀ ਛੱਡਦੇ ਆਂ। ਇਹ ਦੋਨੇ ਖੂਬ ਮਸਤੀ ਕਰਦੇ ਆ। ਅਗਰ ਤੁਸੀਂ ਉਹਦੀਆਂ ਵੀ ਵੀਡੀਓ ਦੇਖਣੀਆਂ ਚਾਹੁੰਦੇ ਹੋ ਤਾਂ ਮੈਂ ਜ਼ਰੂਰ ਅਪਲੋਡ ਕਰਾਂਗੀ, ਕਮੈਂਟ ਕਰਕੇ ਦੱਸਿਓ। ਬਾਕੀ ਇਹ ਤਾਂ ਅੰਦਰ ਇਸ ਤਰ੍ਹਾਂ ਹੀ ਘੁੰਮਦੀ ਰਹਿੰਦੀ ਆ, ਹੁਣ ਪਿੰਜਰੇ ਦੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ। ਤੇ ਬਾਕੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।